ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦਸਨ ਕਰ ਰਹੇ ਹੋ ਗੁਰਦੁਆਰਾ ਸ਼ਾਂਤ ਵਾਬਾ ਹਰਨਾਮ ਸਿੰਘ ਮਹਾਰਾਜ ਕਿੰਗਵਾਲੀ ਕੰਬਣੀ ਵਾਲੇ ਪੂਰੀ ਵਾਲੇ ਚੁਬਾਰੇ ਵਾਲੇ ਸ੍ਰੀ ਨਾਨਕ ਗੁੰਡਾ ਪਿੰਡ ਜੰਡੋਲੀ ਵਾਲੇ ਜਿੱਥੇ ਕਿ ਮਹਾਪੁਰਸ਼ਾਂ ਦੇ ਇਸ ਪਵਿੱਤਰ ਅਸਥਾਨ ਤੇ ਮਗਰ ਮਹੀਨੇ ਦੀ ਸੰਗਰਾਦ ਮਨਾਈ ਜਾ ਰਹੀ ਹੈ ਇਸੋ ਮੀਂਹ ਦੀ ਸੰਗਰਾਮ ਨੂੰ ਮੁੱਖ ਰੱਖਦੇ ਹੋਏ ਮਹਾਪੁਰਖਾਂ ਦੇ ਅਸਥਾਨ ਤੇ ਉਹ ਸ੍ਰੀ ਅਖੰਡ ਪੁਰ ਸਾਹਿਬ ਜੀ ਦੇ ਸਮੇਤ ਜਪਜੀ ਸਾਹਿਬ ਉਪ ਹੋਏ ਜਾ ਰਹੇ ਹਨ ਗੁਰੂ ਕਾ ਇਸਤਾਨ ਦੇ ਜੀ ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸਾੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬੜੀ ਵਾਲੇ ਥੂੜੀ ਵਾਲੇ ਜੁਬਾਰੇ ਵਾਲੇ ਮਹਾਪੁਰਖ ਮਹਾਪੁਰਖਾਂ ਦੇ ਅਸਥਾਨ ਤੇ जो श्री अखंड पुर जी भुॻाए जा गुरूकेशा जी दुलद दे दोदी जय देव ॿुध जय ਤਾਂ ਗੁਰ ਰਚਨਾ ਕੈਸੀ ਰਹੀ ਪਿੰਡ ਜੰਡੋਲੀ ਗੁਰਦੁਆਰਾ ਸ਼ਾਂਤ ਬਾਬਾ ਹਰਨਾਮ ਸਿੰਘ ਮਹਾਰਾਜ ਜਿੱਥੇ ਕੀ ਮਹਾਂਪੁਰਸ਼ਾਂ ਦੀ ਸ਼ਾਂਤੀ ਅੱਜ ਸ੍ਰੀ ਦੋ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਇਆ ਰਹੇ ਹਨ ਗੁਰਕਿਰਤਾਰ ਸਾਹਿਬ ਜੀ ਨਾਲ ਨਾਲ ਨਿਸ਼ਾਨ ਸਾਹਿਬ ਦੀ ਵੀ ਸੇਵਾ ਚੱਲੇਗੀ ਬਾਬਾ ਜੀ ਦੇ ਬਸਤਰ ਬਦਲਨੇ ਦੀ ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸੰਤ ਬਾਬਾ ਹਨਾਮ ਸਿੰਘ ਮਹਾਰਾਜ ਜਿੱਥੇ ਕਿ ਮਹਾਪੁਰਖਾਂ ਦੇ ਸਥਾਨ ਤੇ ਦੋ ਸ੍ਰੀ ਅਖੰਡ ਪ੍ਰਸਾਦ ਜੀ ਦੇ ਭੋਗ ਬਾਜ਼ਾਰਨ ਗੁਰੂ ਕੇ ਸਾਹਿਬ ਸੰਗਤ ਆਏ ਜਨਮੇ ਹਾਰੇ ਅੰਤਰ ਨਹੀਂ मन मया में भॻियो बि न हर भॼन कान क्रा राम दान रूप में बासी पही

पन भॼन सभी पियो रूप कंदम नू मञ माया रमरो सत कितर जो पी तांग कछ के नान सुनरे मन तूं अॻिते बीमारी फिरत है तू दा तारा hai? मन मोकान सुपियो जान मेंो न कयो है पिस पिस मैं को। तो है पीता यह प्राणी हमारी जन करे हो राम को नर दान है नारी हरी अंतर नहीं ਆਤ ਨਨਿਤ ਕਾ ਕੀ ਮਾਨ ਏਕ ਬਗਦੇ ਬਗਵਾਨ ਜੀ ਗੁਰੂ ਪਿਆਰੇ ਸਾ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਰਸੋਈ ਘਰ ਧੰਨ ਧੰਨ ਸ਼੍ਰੀ ਗੁਰੂ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚੋਬਰੀ ਵਾਲੇ ਜਿੱਥੇ ਕਿ ਮਹਾਂਪੁਰਖਾਂ ਦੇ ਸੰਤ ਮਗਰ ਮਹੀਨੇ ਦੀ ਸਮਰਾਂਧਨ ਮੁਕਰ ਰਹੇ ਹੋ ਦੋ ਸ੍ਰੀ ਅਖੰਡ ਪੁਰ ਸਾਹਿਬ ਜੀ ਦੇ ਭੋਗ ਪਾਏ ਗਏ ਹਨ गुरु का अतुट लंगर संतों लिये तैयार हो रहा है प्रशादे तैयार हो रहे हैं पकौड़े तो लंगर संकत तैयार किया जा रहा है संतान को छाया जा रहा है मगर महीने संगरान गुरुद्वारा संत बाबा हर सिंह महाराज अच म सोलह नवंबर दो हज़ार पच्ची ਦਿਆਂ ਅਰਦਾਵਰ ਬੁਰਦਵਾਰਾ ਫਰੰਟ ਬਬਨਾਮ ਦੀ ਇਮਾਰਤ ਜਿੱਥੇ ਕਿ ਮਹਾਂਪ੍ਰਸਾਦ ਜੀ ਸੰਗਤ ਪ੍ਰਸ਼ਾਦਾਂ ਦਾ ਲੰਗਰ ਅਰਚਿਤ ਕੀਤਾ ਜਾ ਰਿਹਾ ਹੈ 34

राती रोंदे देती बार मवन पानी अग्नि पातार तिसवी ताती सा पर की तर पतार तिसवी दी जोत के रंग तिन नाम ने गनंत ना कर्मी कर्मी हो उचार सच्चा नाम सच्चा दर बाहर देते कौन बाजी करवान नदी कर पवि नी स्नान कच्छ पकाई पाए

ਦੇ ਦੇਵ ਦਾ ਮਨ ਕੇਤੇ ਕੀ ਤੇ ਰਦਨ ਸਮੁੰਦਰ ਕੀਆਂ ਖਾਣੀ ਕੀ ਤੇ ਆਵਾਣੀ ਕੀਤੇ ਪਾਤ ਨਰੇਂਦਰ ਕੀਆਂ ਦੁਰਤੀ ਦੇਵ ਕੀਤੇ ਨਾਨਕਿਆ ਅੰਤ ਗਿਆਨ ਖੰਡ ਮੈਂ ਗਿਆਨ ਪਰ ਚੰਡ ਸਿਥੈ ਨਾਨੁ ਵਿਨੋਦ ਗੂਗੇ ਅਨੰਦ ਸਰਮਗ ਕਰੋ ਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਮਾ ਮਾਤਰ ਦੇਵ ਦੇ ਰਾਤ ਤੋਂ ਦੋਈ ਦੋਈ ਕਾਇਆ ਕੀ ਲੈ ਜਗੜ ਹੋ ਜਾਵੇ ਤ ਕੰਗ ਆਈਆਂ ਬੁਰੀ ਅਹੀਆ ਬਾਚੇ ਤਰਮਹ ਦੂਰ ਕਰਮੀ ਆਪੋ ਆਪਣੀ ਕੇ ਰੇੜੇ ਕੇ ਨੂਰਾ ਜਿਨੀ ਨਾਮ ਤੇ ਆਇਆ ਕੈ ਮਜ਼ਕਨ ਕਹਾਨਾ ਨਾਨਕ ਦੇਵ ਉੱਠਿ ਉੱਜਲੇ ਕੈਤੇ ਟੁੱਟੇ ਨਾਮ ਜਿਨੇ ਨਾਮ ਤੇ ਆਇਆ ਗਰੀਬ ਦੁਨਿਆ ਦੇ ਬਾਝ ਨਾਨਕ ਦੇਵ ਉੱਠਿ ਉੱਜਲੇ ਕੈਤੇ ਟੁੱਟੇ ਨਾਮ

ਗੁਰੂਪ੍ਰੀਤ ਸਾਹਿਬ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸ਼ੰਤ ਬਾਬਾ ਹਰਨਾਮ ਸਿੰਘ ਮਹਾਰਾਜ ਮਿਤੀ 16 ਨਵੰਬਰ 2025 ਮੱਗਰ ਮਹੀਨੇ ਦੀ ਸੰਗਰਾਂਦ ਨੂੰ ਮੁਕ ਰੱਖਦੇ ਹੋਏ ਦੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ភੋਗ ਪਾਏ ਗਏ ਹਨ ਨਾਲ-ਨਾਲ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਲੰਗਰ ਹਾਲ ਗੁਰਦੁਆਰਾ ਸ਼ੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗੋ ਵਾਲੇ ਕੰਬਲੀ ਵਾਲੇ ਪੂਰੀ ਵਾਲੇ ਚੁਬਾਰੇ ਵਾਲੇ ਪਿੰਡ ਝੰਡੂਲੀ ਵਾਲੇ ਜਿੱਥੇ ਕਿ ਮਹਾਪੁਰ ਸੰਸਥਾਨ ਤੇ ਇਸ ਟਾਈਮ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਮਿਤੀ 16 ਨਵੰਬਰ 2025 ਮੱਗਰ ਮਹੀਨੇ ਸੰਗਰਾਮ ਨੂੰ ਮੁਕਰਾਦੇ ਹੋਏ ਦੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਬਾਹਰੋਂ ਇਨਸਾਨ ਸਾਹਿਬ ਜੀ ਦੀ ਸੇਵਾ ਚੱਲ ਰਹੀ ਹੈ ਬਸਤਰ ਬਦਲਿਆ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਮੰਦਰ ਹਾਲ ਗੁਰਦੁਆਰਾ ਉਸਤਾਂ ਤੋਂ ਉਹ ਵਹਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਪੂਰੀ ਵਾਲੇ ਚਵਾਰੇ ਵਾਲੇ ਮਹਾਪੁਰਸ਼ ਜਿੱਚੇ ਕਿ ਮਹਾਪੁਰਸ਼ਾਂ ਦੇ ਪ੍ਰਾਂਤ ਇਸ ਟਾਈਮ ਕਾਪ ਕੋਰੀਆਂ ਦਾ ਮੰਦਰ ਵਰਤਿਆ ਜਾ ਰਿਹਾ ਹੈ ਜੀ ਆਪ ਜੀ ਬੁਲੀਪਮਾਨ ਇਸ ਵੀਡੀਓ ਵਿੱਚ ਦਿਖ ਰਹੇ ਹੋ ਸੰਗਤਾਂ ਦਾ ਕੋਰੀਆਂ ਮੰਦਰ ਫਕਰੀਆਂ ਨੇ ਗੁਰਦੁਆਰਾ ਸਤਬਾਹ ਹਰਨਾਮੀ ਮਹਾਰਾਜ ਜਿੱਥੇ ਕਿ ਅੱਜ ਮਿਤੀ 16 ਨਵੰਬਰ 2025 ਨੂੰ ਮਕਰ ਮਿਨੀ ਦੀ ਸੰਗਰਾਣ ਮਨਾਈ ਜਾ ਰਹੀ ਹੈ ਦੋ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਗਏ ਹਨ ਗੁਰੂ ਕਾ ਲੰਗਰ ਵੀ ਸੰਗਤਾਂ ਛਕ ਰਹੀਆਂ ਹਨ ਤੇ ਬਾਹਰ ਸ੍ਰੀ ਮishan ਸਾਹਿਬ ਜੀ ਦੇ ਜੋ ਵਸਤਰ ਹੈ ਉਹ ਪੁਰਾਤਨ ਵਸਤੂ ਜੋ ਹੈ ਬਾਬਾ ਜੀ ਦੇ ਉਤਾਰੇ ਜਾ ਰਹੇ ਹਨ ਇਸਨਾਂ ਨਾਨਕ ਕਰਵਾਏ ਜਾ ਰਹੇ ਹਨ ਤੇ ਨਵੀਨ ਵਸਤਰ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਪਹਿਨਾਏ ਜਾਣਗੇ ਹੁਣ ਕੀ ਅੱਜ ਮਿਤੀ 16 ਨਵੰਬਰ 2025 ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਵਸਤਰ ਬਦਲਨੇ ਦੀ ਜੋ ਸੇਵਾ ਚੱਲ ਰਹੀ ਹੈ ਮਹਾਪੁਰਸ਼ਾਂ ਦੇ ਇਸ ਨਿਸ਼ਾਨ ਸਾਹਿਬ ਜੀ ਨੂੰ ਨਵੀਨ ਵਸਤਰ ਪਹਿਨਾਏ ਜਾਣਗੇ ਇਸਨਾਂ ਕਰਨ ਤੋਂ ਬਾਅਦ ਆਪ ਜੀ ਦਰਸ਼ਨ ਕਰੋ ਬਾਬਾ ਜੀ ਦੀ 베ਰੀ ਗੁਰਦੁਆਰਾ ਸ੍ਰੀ ਅੰਤਵਾਬਾਹ ਨਾਥੀ ਮਹਾਰਾਜ ਪਿੰਡ ਜੰਡੋਲੀ ਮਾਤਾ ਕਾਟਣ ਕੋ ਜੋ ਪਾਇਏ ਜਨ ਹਾਗਾ ਆਇਓ ਤੁਮ ਆਇਓ ਓ ਪਰਵਾਹ ਨਾ ਕੋਈ ਸਾਡੇ ਰੇ ਭਗਤ ਜੰਗ ਦਾ ਜਨ ਹੈ ਨਾ ਇਹ ਗਾਣਾ ਕੋਈ ਨਾਮ ਤੇਰਾ ਮੈਂ ਓ ਮਾਈ ਗੁਰੂ ਕਹੇ ਮੇਰੇ ਮਨ ਬਣਿਆ ਮਨ ਬਾਨਿਆ ਰੋਹੈ ਆ ਕੇ ਆ ਮਾ ਬੋਟੇ ਸਿਵਨ ਤੁਮ ਸੰਗੈ ਆਗਾ ਅਗਾ ਸਤਿਗੁਰ ਦੇ ਦਰਬਰੀ ਮੇਰੇ ਵਾਹ ਆਪ ਜੀ ਦੇ ਚੰਨ ਕਮਲਾ ਬਾਤ ਸਰਦਾਰ ਸਿੱਤਿ ਪਤ ਦਾ ਜੀਵਨਾ ਆਪ ਜੀ ਦੇ ਆਗੁਣ ਗੁਰੂ ਦੀ ਖੁਸ਼ੀ ਵਿੱਚ ਸਿੱਤਿ ਪਤ ਦਾ ਜੀ ਸਤ ਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਧ ਜਗ ਚਾਨਣ ਹੋਆ ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਭੁਲਵਾ ਮਹਾਰਾਜ ਆਪ ਜੀ ਦੇ ਦਰੂ ਘਰੂ ਵਰਸਾਏ ਹੋਏ ਮਹਾਪੁਰਖ ਸੱਚਖੰਡ ਦੇਵARTI ਬ੍ਰਹਮ ਗਿਆਨੀ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੇ ਵਾਲੇ ਮਹਾਪੁਰਖਾਂ ਦੇ ਅਨੰਤ ਸੇਵ ਮਹਾਂਪੁਰਸ਼ਾਂ ਦੇ ਸ਼ਾਂਤੀ ਬਰਸੋਂ ਦੇ ਰੇਤ ਤੋਂ ਧੂਪ ਪਰਵਾਰਾ ਰੱਬੀ ਬਾਣੀ ਇਲਾਹੀ ਬਾਣੀ ੁਰਗੀ ਬਾਣੀ ਦੋ ਸ੍ਰੀ ਅਖੰਡ ਪਾਤਸ਼ਾਹ ਪੁੱਤੀ ਸਤਿ ਸ੍ਰੀ ਅਕਾਲ ਰਮਤਾ ਕਰਵਾਇਆ ਗਿਆ ਸਿੰਘ ਪਹਿਲਾ ਤ੍ਰਿਕੰਠ ਪਾਤਸ਼ਾਹ ਬੀਬੀ ਜਤਿੰਦਰ ਕੌਰ ਭਾਈ ਮਨਜੀਤ ਪਿੰਡ ਲਹਿਣਾ ਆਹ ਜੀਰਤ ਦੇ ਵੱਲੋ ਸ੍ਰੀ ਗੁਰੂ ਨਾਲ ਤੇਰੀ ਮਾਰਾ ਆਪ ਜੀ ਦੇ ਆਗਮਨ ਖੁਸ਼ੀ ਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਗੁਰਸਤਾ ਵਿੱਚ ਸੋਹ ਪਰਿਵਾਰ ਦੇ ਸਰਦਾਰ ਭਾਈ ਗੁਰਦਮਨ ਸਿੰਘ ਜੀ ਬੀਬੀ ਕੁਲਵਿੰਦਰ कौर ਸੋਹ ਪਰਿਵਾਰ ਵੱਲੋਂ ਕੁਲਜੀਤ कौर ਦੇ ਕੈਨੇਡਾ ਵਿੱਚ ਪੱਕੇ PR ਹੋਣ ਤੇ ਬਾਬਾ ਜੀ ਦੀ ਸੇਵਾਨਾ ਗੌਰ ਪਰਚੀ ਆਪ ਜੀ ਦੇ ਸੁਖਰਾਣੇ ਵਿੱਚੋ ਹਰਦਾਸ ਬੇਤੀ ਅੱਤੇ ਮਹਾਰਾਜ ਆਪ ਮਹਾਰਾਜ ਦੇ ਅਨਨ ਸੇਵਕ ਜੋ ਕਮਨੀ ਸਾਹਿਬ ਜੀ ਨੇ ਜਾਪ ਕਰਵਾਇ ਨਾਮੁ ਗੁਪਤ ਹੈ ਸਚੇ ਪਾਸਾ ਜੀ ਬਿਨ ਬੋਲਿਆ ਸਭ ਕੁਝ ਧਿਆਨ ਦਾ ਕਿਸ ਆਗੇ ਕੀਚੇ ਅਰਦਾਸ ਏ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗਰੰਥ ਜੀ ਮਹਾਰਾਜ ਆਦ ਅਰੰਝਿਤ ਹੈ ਗੁਰੂ ਨਾਨਕ ਧਾਰਿ ਕਿਪੂਰਤ ਹੈ ਜਗਿਆਉ ਲੋਕ ਸੁਣਿਓ ਪਰ ਲੋਕ ਸੁਣਿਓ ਤੇ ਲੋਕ ਸੁਣਿਓ ਜਬ ਦਰਸ਼ਨ ਪਾਇਓ ਸੰਗਤਿ ਪਾਰੋਂ ਕਾਰਨ ਕਾਉ ਗੁਰੂ ਨਾਨਕ ਸਾਹਿਬ ਪੰਥ ਚਲਾਇ ਰੱਤੀ ਪਾਰਤਾ ਦੀ ਦੁਪਹਿਰ ਵਾਰਾ ਵੱਲੋਂ ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ ਜਿਸ ਸਗੜੀ ਚਿੱਤ ਕੰਡਾਈ ਜੋ ਸ੍ਰੀ ਖੰਡ ਪੁਤੀ ਸਾਹਿਬ ਜੀ ਬੇਦਾਰ ਅੰਮਤਾ ਕਰਵਾਏ ਗਏ ਸਨ ਸਵਾਭ ਜੀ ਦੀ ਅਪਾਰ ਕਿਰਪਾ ਦਾ ਸਦਕਾ ਕੁਰਬਾਨੀ ਆਦ ਤੂ ਮੱਤ ਤੂ ਮੱਤ ਤੂ ਸੰਪੂਰਨ ਭੋਗ ਪਾਏ ਹਨ ਸੱਚੀ ਬਾਤ ਦਾ ਜੀ ਸੋ ਪ੍ਰੰਤ ਆkti ਆkti ਦੇ ਸਾਹੇ ਸੁਹੰਨੀਆਂ ਹਰ ਪੈਰ ਸੰਗਲ ਗਏ ਫੇੜੀ ਆਹ ਤਨ ਕੀ ਸੋ सलिया मंदर पहिरें सोति हर वेर सां गॾिया इन बि सोया घड़ी ਪਾਵਨ ਪਿੰਡੀਆਂ ਤਨ ਮਨ ਮੋਹ ਲਿਆ ਰਾਮ ਤੇ ਸੰਗਤਾਂ ਦੇ ਹਿਲੜੀਆਂ ਹਰਿ ਸਾਧ ਦੇਨਾ ਦੇਵ ਹਰੇ ਸਰ ਰਿਆ ਤੇ ਲੜੀਆਂ ਇਹਨ ਦੋਖਾ ਕਦ ਹੋਇਓ ਤਰਾ ਪਿੰਡ ਜੰਡੋਲੀ ਗੁਰਦੁਆਰਾ ਸੰਤ ਬਾਬਾ ਨਾਨਕ ਸਿੰਘ ਮਹਾਰਾਜ ਜਿੱਥੇ ਕਿ ਅੱਜ 16 ਨਵੰਬਰ 2025 ਨੂੰ ਸ਼੍ਰੀ ਨਿਸ਼ਾਨ ਸਾਹਿਬ ਜੀ ਦੇ ਨਵੇਂ ਵਸਤਰ ਪਹਿਨਾਏ ਗਏ ਹਨ ਨਵੇਂ ਪਾਸਤਰ ਨਵੇਂ ਵਸਤਰ ਬਦਲੇ ਗਏ ਹਨ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਿਤੀ 16 ਨਵੰਬਰ 2025 ਮਕਰ ਮਹੀਨੇ ਸਦਰਾਂ ਸੰਗਤਾਂ ਨੂੰ ਮਨਾ ਰਹੀਆਂ ਆਪ ਵੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਣੀ ਵਾਲੇ ਪੂਰੀ ਵਾਲੇ ਚੁਬਾਰੇ ਵਾਲੇ ਮਹਾਪੁਰਸ਼ ਆਪ ਵੀ ਦਰਸ਼ਨ ਕਰੋ ਅੰਦਰ ਕਲੀਨ ਚੱਲਦਾ ਹੈ ਦੋ ਖਾਂਡ ਪਰਸਾਭ ਜੀ ਦੀ ਭੋਗ ਪੈ ਚੁੱਕੀ ਹਨ ਜੀ ਤੁਹਾਹਤ ਜੀ ਵਾਹਿਗੁਰੂ ਜੀ ਕਸਾ ਨੀ ਆਪ ਗੁਰੂ ਸਾਹਿਬ ਦਾ ਨਗਰ ਦੇ Puede ser ਮਾਰੇ ਕਰਤੀ ਕਾ ਬਖਸ਼ਿ ਭੁੱਲੇ ਸੋ ਨਿਹਾਲ ਹੋ sri ਆਕਾਲ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜਿੱਥੇ ਕਿ ਅੱਜ ਮਿਤੀ 16 ਨਵੰਬਰ 2025 ਦਿਨ ਐਤਵਾਰ ਨੂੰ ਮਕਰ ਮਹੀਨੇ ਦੀ ਸੰਗਰਾਮ ਤੋਂ ਮਨਾਈ ਗਈ ਹੈ ਜੋ sri ਅਕਨਡ ਪੜ੍ਹ ਸਾਹਿਬ ਜੀ ਦੇ ਕੋਪਾਂਟ ਤੋਂ ਉਪਰੰਤ ਜਾਪ ਕੋੜਿਆਂ ਦਾ ਲੰਗਰ ਚੱਲਿਆ ਹੈ ਉਸ ਤੋਂ ਬਾਅਦ ਵਿੱਚ ਹੁਣ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਜੀ ਲੰਗਰ ਹਾਲ ਗੁਰਦੁਆਰਾ ਸ੍ਰੀ ਅੰਤ ਵਾਵਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਘੂਰੀ ਵਾਲੇ ਚਵਾਰੇ ਵਾਲੇ ਮਾਹਪੁਰ ਮੱਗਰ ਮਿਹਰੇ ਸੰਗਰਾਂਦ ਮਿਤੀ 16 ਨਵੰਬਰ 2025 ਦਿਨ ਐਤਵਾਰ ਆਪ ਜੀ ਦਰਸ਼ਨ ਕਰੋ ਸੰਤ ਲੰਗਰ ਸਕਦੀਆਂ ਹੋਈਆਂ ਲੰਗਰ ਹਾਲ ਗੁਰਦੁਆਰਾ ਸ੍ਰੀ ਅੰਤ ਵਾਵਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬੜੀ ਬੜੀ ਬੜੀ ਮਹਤੁਲ ਮਹਾਂ ਪੁੱਛਾਂ ਦਾ ਲੰਗਰ ਹਾਲ ਲੰਗਰ ਫੱਕੀਆਂ ਹੋਈਆਂ 16 ਨਵੰਬਰ 2025 ਮਗਰ ਮਹੀਨੇ ਦੀ ਫਗਰਾਂ ਮਹਾਂ ਪੁੱਛਾਂ ਦੀ ਉਪਾਰ ਬਖਸ਼ੇ ਸਦਕਾ ਸੰਗਤਾਂ ਦੀ ਅਮਨੋ ਕਾਮਨਾ ਪੂਰੀਆਂ ਹੁੰਦੀਆਂ ਸੰਤਰਾ ਆ ਕੇ ਮਹਾਂ ਪੁੱਛਨ ਇਫਤਾਨਾ ਤੇ ਹਾਜ਼ਰੀ ਲਗਵਾ ਲਈ ਹੋਈਆਂ ਮਿੰਦਰ ਬਾਗ ਗੁਰਦੁਆਰਾ ਸਤੰਤ ਬਾਬਾ ਨਾਮ ਸਿੰਘ ਮਹਾਰਾਜ ਗੰਗਾ ਵਾਲੇ ਕੰਬੜੀ ਵਾਲੇ ਪਿੰਡ ਜੰਡੋਲੀ ਵਾਲੇ ਮਹਾਰਾਜ ਲੰਗਰ ਹਾਲ ਗੁਰਦੁਆਰਾ ਸਤੰਤ ਬਾਬਾ ਨਾਮ ਸਿੰਘ ਮਹਾਰਾਜ ਮਿਤੀ 16 ਨਵੰਬਰ 2025 ਮਕਰ ਮਹੀਨੇ ਸੰਗਰਾਂਦ ਦੋ ਸ੍ਰੀ ਅਖੰਡ ਪੁਰ ਸਾਹਿਬ ਦੇ ਪੂਪ ਪੈਣ ਤੋਂ ਪ੍ਰਾਂਤ चाह पकौड़े लंगर छकाया गया है उस तो बाद हम गुरु का अतुट लंगर बताया जा रहा है जी लंगर हाल गुरुद्वारा संत बाबा हरनाम सिंह महाराज मित्री सोलह नवंबर दो हज़ार पच्ची जन ऐतवार जूठे बर्तन लाभ देते तो जा रहे हैं गुरुद्वारा संत बबा नाम जी महाराज महापुरुषों के स्थान सेवा चल दिन लंगर हल्दी मगर महीने संकरान सोलह नवंबर दो हज़ार पच्ची पिंड जंडोली ਗੁਰਦੁਆਰਾ ਤੁੰਤ ਭਵਾਨਾਉਂ ਨਾਮ ਚੰਜੀ